ਕਹਿਣਾ ਚਾਹੁੰਦੇ ਹੋ ਜੀ?
ਯਾਰ ਮੈਨੂੰ ਸਮਝ ਨਹੀਂ ਆਈ ਥੋੜ੍ਹੀ। ਦੇਖੋ, ਸ਼ਹੀਦ ਭਗਤ ਸਿੰਘ ਵੇਲਫੇਅਰ ਸੋਸਾਇਟੀ ਨੇ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਨੇ, ਬਹੁਤ ਵੱਡੀ ਗੱਲ ਹੈ। ਅੱਜ ਸਾਰੇ ਟੂਰਨਾਮੈਂਟ ਬੰਦ ਹੋ ਗਏ ਤਕਰੀਬਨ ਤਕਰੀਬਨ, ਬਹੁਤ ਘੱਟ ਟੂਰਨਾਮੈਂਟ ਰਹਿ ਗਏ। ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਨੇ ਇਹ, ਬਹੁਤ ਟੌਪ ਦੇ ਟੂਰਨਾਮੈਂਟ ਕਰਾਉਂਦੇ ਨੇ ਅਤੇ ਗਰਾਊਂਡ ਵੀ ਇਹ ਨਾਭੇ ਦਾ ਸਭ ਤੋਂ ਵਧੀਆ ਗਰਾਊਂਡ ਹੈ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਵੇਂ ਇਹ ਟੂਰਨਾਮੈਂਟ ਕਰਾ ਰਹੇ ਨੇ, ਇਹ ਐਵੇਂ ਕੰਟੀਨਿਊ ਚੱਲਦਾ ਰਹੇ। ਜੇ ਆਪਾਂ ਬੱਚੇ ਨੂੰ ਇਸ ਪਾਸੇ ਲਾਵਾਂਗੇ ਤਾਂ ਜਿਹੜੇ ਅਸੀਂ ਨਸ਼ੇ ਦੀ ਗੱਲ ਕਰਦੇ ਹਾਂ, ਜਿਹੜੇ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਹੀ ਆਪਣੀ ਗੱਲ ਬਣੂਗੀ ਜੇ ਸਾਡੇ ਬੱਚੇ ਖੇਡਾਂ ਕੰਨੀ ਆਉਣਗੇ। ਜਿਹੜੀ ਕਬੱਡੀ ਹੈ, ਇਹ ਸਾਡੀ ਜਿਵੇਂ ਮਾਂ ਬੋਲੀ ਪੰਜਾਬੀ ਕਹਿ ਦਿੰਦੇ ਹਾਂ, ਐਂ ਹੀ ਸਾਡੀ ਪੰਜਾਬ ਮਾਂ ਖੇਡ ਹੈ ਜਿਹੜੀ, ਇਹ ਕਬੱਡੀ ਹੈ। ਸੋ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਕਰਦੇ ਰਹਿਣ ਅਤੇ ਸਾਡੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ।
ਵੈਲਫੇਅਰ ਸੁਸਾਇਟੀ ਵੱਲੋਂ ਛੇਵਾਂ ਦੋ ਰੋਜਾ ਇਹ ਜਿਹੜਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਉਹਦੇ 'ਚ ਪਿਛਲੇ ਸਾਲ ਵੀ ਅਸੀਂ ਹਾਜ਼ਰੀ ਭਰ ਕੇ ਗਏ ਸੀ। ਸੋ ਮੈਂ ਸਮਝਦਾ ਕਿ ਬੜਾ ਵਧੀਆ ਉਪਰਾਲਾ ਹੈ। ਸੋ ਸਮੂਹ ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਸਮੁੱਚੀ ਇਹਦੀ ਕਮੇਟੀ, ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਅਤੇ ਧੰਨਵਾਦ ਆ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਇੱਦਾਂ ਦੇ ਖੇਡ ਮੇਲੇ, ਟੂਰਨਾਮੈਂਟ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਸੋ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਇਹ ਵੀ ਉਪਰਾਲਾ ਕਰਕੇ ਨਾਭੇ ਏਰੀਏ ਦੇ ਵਿੱਚ ਬੜਾ ਵੱਡੇ ਲੈਵਲ ਦੇ ਇਹ ਟੂਰਨਾਮੈਂਟ 6 ਸਾਲ ਤੋਂ ਕਰਾ ਰਹੇ ਨੇ। ਸੋ ਅਸੀਂ ਵੀ ਮਤਲਬ ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਇਹਨਾਂ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਵੱਖ-ਵੱਖ ਆਗੂ ਸਾਹਿਬਾਨ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਜੇ ਚੰਗੇ ਕੰਮ ਦੀ ਕਿਸੇ ਨੂੰ ਆਪਾਂ ਹੱਲਾਸ਼ੇਰੀ ਦੇਵਾਂਗੇ ਤਾਂ ਹੋਰ ਜਿਹੜਾ ਅੱਗੇ ਨੂੰ ਵੱਧ ਕੇ ਜਿਹੜਾ ਉਹ ਨੌਜਵਾਨ ਇੱਦਾਂ ਦੇ ਕੰਮ ਕਰਦੇ ਨੇ। ਸੋ ਇੱਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਬੱਡੀ ਵਰਲਡ ਕੱਪ ਹੁੰਦਾ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2017 ਤੋਂ ਬਾਅਦ 5 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਆ ਹੁਣ 3 ਸਾਲ ਦੇ ਕਰੀਬ ਆਮ ਆਦਮੀ ਪਾਰਟੀ ਨੂੰ ਹੋ ਗਏ। ਪਰ ਮੈਂ ਸਮਝਦਾ ਕਿ ਉਹ ਟੂਰਨਾਮੈਂਟ ਜਿਹੜੀ ਮਾਂ ਖੇਡ ਕਬੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੱਖਾਂ ਦੀ ਖੇਡ ਕਬੱਡੀ ਨੂੰ ਲੱਖਾਂ ਦੀ ਲੱਖਾਂ ਤੋਂ ਕਰੋੜਾਂ ਤੱਕ ਪਹੁੰਚਾਇਆ, ਸੋ ਮੈਂ ਸਮਝਦਾ ਕਿ ਉਹ ਕਿਤੇ ਹੁਣ ਵੱਡੇ ਟੂਰਨਾਮੈਂਟ, ਵੱਡੇ ਵਰਲਡ ਕੱਪ ਦਿਖਦੇ ਨਹੀਂ। ਸੋ ਗੁਰੂ ਕਿਰਪਾ ਕਰੇ ਫਿਰ ਸਰਕਾਰਾਂ ਬਣਨ ਤੇ ਉਹ ਟੂਰਨਾਮੈਂਟ ਵਰਲਡ ਕੱਪ ਦੁਬਾਰਾ ਫੇਰ ਸ਼ੁਰੂ ਕਰੀਏ।
ਛੇਵੇਂ ਕਬੱਡੀ ਕੱਪ 'ਚ ਕਿਵੇਂ ਦੇਖਦੇ ਹੋ?
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸ਼ਹੀਦ ਭਗਤ ਸਿੰਘ ਵੇਲਫੇਅਰ ਸੋਸਾਇਟੀ ਹਰ ਸਾਲ ਇੱਥੇ ਕਬੱਡੀ ਦਾ ਮੈਚ ਕਰਾਉਂਦੀ ਹੈ। ਇਹ ਮੈਚ ਨਾਲ ਸਾਡੇ ਜਿਹੜੇ ਨੌਜਵਾਨ ਨੇ ਜੀ, ਇੱਕ ਨਸ਼ਿਆਂ ਤੋਂ ਬਚਦੇ ਨੇ, ਇੱਕ ਉਹਨਾਂ ਦੀ ਸਿਹਤ ਬੜੀ ਕਾਮਯਾਬ ਹੁੰਦੀ ਹੈ, ਇੱਕ ਉਹ ਆਪਦਾ ਨਾਮ ਤਾਂ ਰੋਸ਼ਨ ਕਰਦੇ ਹੀ ਕਰਦੇ ਨੇ, ਨਾਲ ਆਪਣੇ ਪਿੰਡ ਦਾ, ਆਪਦੇ ਮਾਂ-ਬਾਪ ਦਾ, ਸਾਡੇ ਸ਼ਹਿਰ ਦਾ ਨਾਮ ਉੱਚਾ ਕਰਦੇ ਨੇ। ਅਤੇ ਇਹ ਬਹੁਤ ਵੱਡਾ ਉਪਰਾਲਾ ਹੈ। ਕਹਿਣ ਨੂੰ ਗੱਲ ਛੋਟੀ ਜਿਹੀ ਹੁੰਦੀ ਹੈ, ਇਹ ਮੈਚ ਕਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹਨਾਂ ਨੂੰ ਲੱਗਿਆਂ ਨੂੰ ਘੱਟੋ ਘੱਟ 3 ਮਹੀਨੇ ਹੋ ਗਏ ਮੈਨੂੰ ਦੇਖਦੇ ਨੂੰ। ਇੰਨੀ ਮੈਂ ਕਹਿੰਦਾ 2 ਦਿਨ ਦਾ ਇਹ ਮੇਲਾ ਹੈ, 3 ਮਹੀਨਿਆਂ ਤੋਂ ਇਹ ਤਿਆਰੀਆਂ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਨੂੰ ਸਿਹਤਾਂ ਕਾਮਯਾਬ ਹੋਣ, ਇਹ ਅੱਗੇ ਨੂੰ ਹੋਰ ਵੱਧ ਤੋਂ ਵੱਧ ਇਹ ਖੇਡ ਮੇਲੇ ਕਰਾਉਂਦੇ ਰਹਿਣ, ਜਿਹਦੇ ਨਾਲ ਪੰਜਾਬ ਦਾ ਨਾਮ ਇਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ ਨਹੀਂ, ਵਰਲਡ ਦੇ ਵਿੱਚ ਫੇਮਸ ਹੋ ਰਿਹਾ ਹੈ। ਇਹ ਜਿਹੜੇ ਕਬੱਡੀ ਕੱਪ ਹੁੰਦੇ ਨੇ, ਇਹਦੇ ਨਾਲ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ। ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਸਾਰੀਆਂ ਟੀਮਾਂ ਸੁੱਖੀ ਸਾਂਦੀ ਆਉਂਦੀਆਂ ਨੇ ਅਤੇ ਸੁੱਖੀ ਸਾਂਦੀ ਘਰੇ ਜਾਣ, ਅਤੇ ਜਿਹੜੇ ਦਰਸ਼ਕ ਦੇਖਣ ਆਏ ਨੇ ਉਹਨਾਂ ਦੀਆਂ ਉਮਰਾਂ ਲੰਬੀਆਂ ਹੋਣ, ਆਪਦੇ ਘਰੋਂ ਟਾਈਮ ਛੱਡ ਛੱਡ ਕੇ ਆਏ ਨੇ ਅਤੇ ਵਾਰ ਵਾਰ ਇੱਥੇ ਆਉਣ 'ਤੇ ਸਭ ਦਾ ਧੰਨਵਾਦ।
ਕਿ ਬਹੁਤ ਸਾਡੀ ਇੱਥੇ ਦੀ ਨੌਜਵਾਨਾਂ ਦੀ ਟੀਮ ਸ਼ਹੀਦ ਭਗਤ ਸਿੰਘ ਸੇਵਾ ਸੋਸਾਇਟੀ ਵੱਲੋਂ ਇਹ ਹਰ ਸਾਲ 6ਵੇਂ ਸਾਲ ਵਿੱਚ ਇਹ ਖੇਡਾਂ ਹੋ ਰਹੀਆਂ। ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਅੱਜ ਬਹੁਤ ਵੱਡੀ ਜ਼ਰੂਰਤ ਹੈ ਕਿ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬੱਚਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਜਿਹੜਾ ਹੈਗਾ ਉਹ ਖੇਡਾਂ ਦਾ ਹੈਗਾ। ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ। ਸਾਡੇ ਬਹੁਤ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ ਸਾਹਿਬ ਆਏ ਨੇ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਆਏ ਨੇ, ਮੇਰਾ ਬਹੁਤ ਹੀ ਪਰਮ ਮਿੱਤਰ ਰਾਜੂ ਖੰਨਾ ਜੀ ਆਏ ਨੇ ਜਿਹੜੇ ਕਿ ਹਲਕਾ ਇੰਚਾਰਜ ਨੇ, ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸੋ ਮੈਂ ਸਾਰਿਆਂ ਨੂੰ welcome ਕਰਦਾ ਤੇ ਨਾਲ ਇਹ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਉਪਰਾਲਿਆਂ ਦੇ ਵਿੱਚ ਸਹਿਯੋਗ ਕਰਕੇ ਜਿਹੜਾ ਕਿ ਵੱਡਾ ਨੌਜਵਾਨਾਂ ਦੀ ਵੱਡੀ ਟੀਮ ਹੈ ਔਰ ਪਰਮਜੀਤ ਉਹਨਾਂ ਦੀ ਸਾਰੀ ਟੀਮ ਜਿਹੜੀ ਇਕੱਠੇ ਹੋ ਕੇ ਖੇਡਾਂ ਕਰਾਉਂਦੀ ਹੈ। ਸੋ ਇਹ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਕਿ ਜੇ ਕੋਈ ਵਧੀਆ ਤਾਕਤ ਦੇ ਸਕਦੇ ਹਾਂ ਨੌਜਵਾਨਾਂ ਨੂੰ ਤਾਂ ਖੇਡਾਂ ਰਾਹੀਂ ਦੇ ਸਕਦੇ ਹਾਂ। ਸੋ ਬਹੁਤ ਮੁਬਾਰਕ।
ਸਪੋਰਟਸ ਕਲੱਬ ਨੂੰ ਜੇ ਪਿਛਲੇ 6ਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ, ਪੰਜਾਬ ਦੇ ਵਿੱਚੋਂ ਨੰਬਰ 1 ਟੂਰਨਾਮੈਂਟ ਆ, ਬਹੁਤ ਵਧੀਆ ਟੂਰਨਾਮੈਂਟ। ਸਭ ਤੋਂ ਖੁਸ਼ੀ ਦੀ ਗੱਲ ਆ ਕਿ ਇਸ ਸਾਰੇ ਹਲਕੇ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਾਉਂਦੇ ਨੇ। 6ਵਾਂ ਟੂਰਨਾਮੈਂਟ ਹੋ ਰਿਹਾ। ਸੋ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਬਹੁਤ ਵਧੀਆ ਵਧੀਆ ਸੇਧ ਮਿਲਦੀ ਆ। ਜਿੱਥੇ ਨੌਜਵਾਨ ਖੇਡਾਂ ਜੁੜਨਾ ਚਾਹੀਦਾ, ਇਹ ਜਿਹੇ ਵੱਡੇ ਕੱਪ ਹੁੰਦੇ ਨੇ, ਬੱਚਿਆਂ ਦਾ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਵੱਡੇ ਖਿਡਾਰੀ ਬਣੀਏ, ਨਾਮ ਪੈਦਾ ਕਰੀਏ। ਸੋ ਇਸ ਕਰਕੇ ਸ਼ਹੀਦ ਸਪੋਰਟਸ ਵਿਭਾਗ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੈਂ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਤੁਸੀਂ ਬੜਾ ਵਧੀਆ ਉਪਰਾਲਾ ਕਰਦੇ ਹੋ, ਨੌਜਵਾਨਾਂ ਖੇਡਾਂ ਜੋੜਦੇ ਹੋ। ਜਿੱਥੇ ਅੱਜ ਨਸ਼ਿਆਂ ਦੀ ਗੱਲ ਕਰ ਲਓ ਨੌਜਵਾਨਾਂ ਦੇ ਵਿੱਚ, ਤਾਂ ਮੈਂ ਸਮਝਦਾ ਸਹੀ ਪਾਸੇ ਲਾਉਣਾ ਤਾਂ ਨੌਜਵਾਨ ਖੇਡਾਂ ਜੋੜਨਾ ਚਾਹੀਦਾ। ਸੋ ਬਹੁਤ ਵਧੀਆ ਉਪਰਾਲਾ, ਮੈਂ ਇਸ ਗੱਲ ਦੀ ਆਪਣੇ ਵੱਲੋਂ ਵਧਾਈ ਪੇਸ਼ ਕਰਦਾ ਸਾਰਿਆਂ ਨੂੰ।
ਸਰ, ਹੱਥ ਵਿੱਚ ਰੱਖ।
ਜੀ ਪ੍ਰਧਾਨ ਜੀ, ਅੱਜ ਛੇਵੇਂ ਕਬੱਡੀ ਕੱਪ ਦਾ ਦੂਜਾ ਦਿਨ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੀਡੀਆ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਸਾਰੇ ਟੂਰਨਾਮੈਂਟ ਨੂੰ ਕਵਰ ਕਰਿਆ ਤੇ ਹਰ ਖਬਰ ਦਰਸ਼ਕਾਂ ਤੱਕ ਪਹੁੰਚਾਈ। ਅੱਜ ਦਾ ਦਿਨ ਸਾਡਾ ਬਹੁਤ ਵਧੀਆ ਰਿਹਾ, ਬਹੁਤ ਠਾਠਾ ਮਾਰਦਾ ਇਕੱਠਾ। ਸਾਰੇ ਮਲਕੀਤ ਐਗਰੋ ਇੰਡਸਟਰੀ ਤੋਂ ਪਹੁੰਚੇ ਨੇ ਚਰਨ ਸਿੰਘ ਜੀ, ਤੇ ਪ੍ਰੀਤ ਤੋਂ ਪਹੁੰਚੇ ਸੀਗੇ ਹਰੀ ਸਿੰਘ ਜੀ, ਤੇ ਵਰਿੰਦਰ ਸਿੰਘ ਜੀ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਪਹੁੰਚੇ ਸੀ। ਬਹੁਤ ਸਾਰੇ ਦਰਸ਼ਕ ਪਹੁੰਚੇ ਹੋਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਦਾ ਜਿਹੜਾ ਕਬੱਡੀ ਕੱਪ ਆ ਸਿਖਰਾਂ ਨੂੰ ਛੂਹ ਰਿਹਾ, ਲੋਕ ਇੰਨਾ ਉਤਸ਼ਾਹ ਨਾਲ ਮੈਚ ਰਹੇ ਨੇ, ਬਹੁਤ ਤਕੜੇ ਮੈਚ, ਨਾਮੀ ਖਿਡਾਰੀ ਖੇਡ ਰਹੇ ਆ ਜੀ।
ਹੋਰ ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਖਿਡਾਰੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਸ਼ਿਆਂ ਤੋਂ ਰਹਿਤ ਕਬੱਡੀ ਖੇਡੋ, ਨਸ਼ਿਆਂ ਨੂੰ ਚਿਕਨਾਹਟ ਵਾਲੀ ਚੀਜ਼ ਨਾ ਵਰਤੋ, ਤੇ ਜਿਹੜੇ ਵੀ ਤੁਸੀਂ ਕਲੱਬ ਨਾਲ ਆਪਦਾ ਵਾਅਦਾ ਕਰਦੇ ਹੋ ਉਹੀ ਖਿਡਾਰੀ ਖੇਡੋ। ਕਦੇ ਵੀ ਕਲੱਬ ਨਾਲ ਕੋਈ ਆਪਾਂ ਮਿਸਟੇਕ ਨਾ ਕਰੀਏ, ਕਲੱਬ ਨੂੰ ਕਿਸੇ ਵੀ ਧੋਖੇ 'ਚ ਨਾ ਰੱਖੀਏ ਜੀ।
ਦੇਖੋ, ਸ਼ਹੀਦ ਭਗਤ ਸਿੰਘ ਵੇਲਫੇਅਰ ਸੋਸਾਇਟੀ ਵੱਲੋਂ ਛੇਵਾਂ ਕਬੱਡੀ ਕੱਪ ਹਰ ਸਾਲ ਦੀ ਤਰ੍ਹਾਂ ਕਰਾਇਆ ਜਾ ਰਿਹਾ ਹੈ। ਇਹ ਟੂਰਨਾਮੈਂਟ ਮਤਲਬ ਕਿ ਨੌਜਵਾਨਾਂ ਦੇ ਵਿੱਚ ਇਹੀ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਹ ਟੂਰਨਾਮੈਂਟ ਹਰ ਸਾਲ ਕਰਵਾਈਦਾ ਹੈ ਅਤੇ ਲੋਕਾਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਖੇਡਾਂ ਨਾਲ ਜੁੜੋ, ਕਿਉਂਕਿ ਆਪਣੀ ਮਾਂ ਖੇਡ ਕਬੱਡੀ ਆ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਵਿੱਚ ਇਹ ਸਿਖਰਾਂ ਤੱਕ ਪਹੁੰਚਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਕਿ ਮੌਜੂਦੇ ਹਾਲਾਤ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਵਿੱਚ ਗਰਕ ਹੋ ਰਿਹਾ ਅਤੇ ਇਸ ਕਰਕੇ ਇਹ ਖੇਡਾਂ ਉਹਨਾਂ 'ਤੇ ਬਹੁਤ ਪ੍ਰਭਾਵ ਪਾਉਂਦੀਆਂ ਨੇ ਕਿ ਤੁਸੀਂ ਖੇਡਾਂ ਨੂੰ ਉਤਸ਼ਾਹਿਤ ਕਰ ਰਹੇ ਆ ਅਤੇ ਖੇਡਾਂ 'ਤੇ ਆਓ।
ਪਹੁੰਚੇ ਹੋ, ਕਿਵੇਂ ਦੇਖਦੇ ਹੋ ਜੀ?
ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਵੱਲੋਂ ਜਿਹੜਾ ਰਿਪੁਦਮਨ ਕਾਲਜ ਸਟੇਡੀਅਮ ਦੇ ਵਿੱਚ ਛੇਵਾਂ ਨਾਭਾ ਕਬੱਡੀ ਕੱਪ ਕਰਾਇਆ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਆ। ਨੌਜਵਾਨ ਵਧਾਈ ਦੇ ਪਾਤਰ ਨੇ, ਜਿਹੜੇ ਐਡਾ ਵੱਡਾ ਉਪਰਾਲਾ ਹਰੇਕ ਸਾਲ ਕਰਦੇ ਨੇ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਤੇ ਖੇਡਾਂ ਵੱਲ ਉਹਨਾਂ ਧਿਆਨ ਦਿਵਾਉਣ ਲਈ ਇਹਨਾਂ ਵੱਲੋਂ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਜਾਂਦਾ। ਤੇ ਨਾਲ ਹੀ ਜਿਹੜੇ ਸਹਿਯੋਗ ਕਰਦੇ ਸਾਡੇ ਮਲਕੀਤ ਗਵੈਨ ਤੋਂ ਸਰਦਾਰ ਚਰਨ ਸਿੰਘ ਜੀ, ਪ੍ਰੀਤ ਗਰੁੱਪ ਤੇ ਹੋਰ ਬਹੁਤ ਸਾਰੇ ਸਹਿਯੋਗੀ ਨੇ, ਤੇ ਪਰਮਜੀਤ ਸਿੰਘ ਥੂਹੀ ਤੇ ਭਿੰਦੀ ਪ੍ਰਧਾਨ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਤਰੱਕੀਆਂ ਬਖਸ਼ੇ।
Thank you.